ਇੱਕ ਇਹ ਵੀ ਚੀਜ਼ ਹੈ, ਮੈਂ ਪਿਛਲੀ ਵੀ ਕਿਸੇ ਨਾਲ ਇੰਟਰਵਿਊ ਕੀਤੀ, ਉਹਨਾਂ ਨਾਲ ਵੀ ਮੈਂ ਗੱਲ ਕੀਤੀ ਵੀ ਜਿਵੇਂ ਦਿਲਜੀਤ ਕਰਦੇ ਨੇ ਪ੍ਰੈਕਟਿਸ, ਹੈ ਨਾ, ਅਤੇ ਬੜੇ ਲੋਕਾਂ ਨੇ ਉਹਨਾਂ ਨੂੰ ਵੇਖੋ ਵੇਖੀ ਸ਼ੁਰੂ ਕੀਤਾ ਵੀ ਅਸੀਂ ਵੀ ਕਰਾਂਗੇ, ਪਰ ਉਹਦੇ ਪਿੱਛੇ ਵੀ ਮੰਤਵ ਇਹ ਹੈ ਵੀ ਸਾਨੂੰ ਸਕਸੈਸ ਮਿਲੇਗੀ ਜਾਂ ਸਾਨੂੰ ਸ਼ੋਹਰਤ ਮਿਲੇਗੀ, ਸਾਨੂੰ ਉਹ ਨਾਮ ਮਿਲੂਗਾ।
ਹਾਂਜੀ। ਹੂੰ ਹੂੰ ਬਿਲਕੁਲ, ਬੇਸ਼ੱਕ।
ਉਹ ਉਸ ਨੀਅਤ ਨਾਲ ਜੇ ਤੁਸੀਂ ਸ਼ੁਰੂ ਕਰ ਰਹੇ ਹੋ, ਉਹੀ ਤੁਹਾਡੀ ਗੱਲ ਹੈ ਵੀ ਸਰੈਂਡਰ ਕਰਨਾ ਪਊਗਾ, ਵੀ ਮਿਲੇ ਨਾ ਮਿਲੇ ਫਰਕ ਨਹੀਂ ਪੈਂਦਾ, ਤੁਹਾਡਾ ਉਹਦੇ ਨਾਲ ਰਿਸ਼ਤਾ ਜਿਹੜਾ ਹੈ ਉਹ ਨੈਗੋਸ਼ੀਏਬਲ ਨਹੀਂ ਗਾ, ਉਹ ਕੰਪਰੋਮਾਈਜ਼ ਨਹੀਂ ਕਰ ਸਕਦੇ।
ਹੂੰ ਹਾਂਜੀ। ਹੂੰ ਬੇਸ਼ੱਕ। ਇੱਕ ਕਿਤਾਬ ਆ ਮੰਤਿਕ ਤੈਰ ਫਰੀਦੁਦੀਨ ਅਤਾਰ ਹੋਣਾ ਦੀ, ਉਹਦੇ 'ਚ ਪੰਛੀਆਂ ਦੀ ਗੁਫ਼ਤਗੂ ਆ ਅੱਲਾ ਦੇ ਰਾਹ 'ਤੇ ਚੱਲਣ ਲਈ। ਉਹਨਾਂ ਦੇ ਇੱਕ ਪੰਛੀ ਨੂੰ ਆਪਣਾ ਉਹ ਬਣਾਉਂਦੇ ਆ, ਉਹ ਆਗੂ ਮੰਨਦੇ ਆ ਜੋ ਉਹ ਰਾਹਾਂ 'ਤੇ, ਰੂਹਾਨੀ ਰਾਹਾਂ 'ਤੇ ਲੈ ਕੇ ਜਾਵੇ। ਇੱਕ ਪਰਿੰਦਾ ਉਹਨਾਂ 'ਚ ਪੁੱਛਦਾ, ਕਹਿੰਦਾ ਵੀ ਅਸੀਂ ਜਦੋਂ ਖੁਦਾ ਦੇ ਦਰਬਾਰ 'ਚ ਚਲੇ ਗਏ ਤਾਂ ਕੀ ਮੰਗੀਏ? ਤਾਂ ਹੁਦਹੁਦ ਨੇ ਜਵਾਬ ਦਿੱਤਾ, ਜਿਹੜਾ ਆਗੂ ਆ ਉਹਨਾਂ ਦਾ ਪੰਛੀ, ਚੱਕੀ ਹਾਰਾ ਕਹਿੰਦੇ ਉਹਨੂੰ, ਉਹ ਕਹਿੰਦਾ ਵੀ ਤੁਸੀਂ ਪਹੁੰਚੋਗੇ ਹੀ ਤਦ ਜਦੋਂ ਸਾਰੀਆਂ ਮੰਗਾਂ ਖਤਮ ਹੋ ਗਈਆਂ। ਉਹਨਾਂ ਦੀ ਸ਼ਰਤ ਹੀ ਇਹ ਆ।
ਵਾਹ।
ਜਿਵੇਂ ਨੁਮਾਇਸ਼ ਦੀ ਵੀ ਗੱਲ ਕਰੀ ਤੁਸੀਂ, ਮੀਰਦਾਦ, ਮੈਂ ਤੁਹਾਨੂੰ ਇੱਕ ਵਾਰ ਜ਼ਿਕਰ ਕਰਿਆ ਸੀ, ਕਿਤਾਬ ਦਾ ਹੀ ਪੜ੍ਹਿਓ। ਉਹ 'ਚ ਇੱਕ ਗੱਲ ਮੀਰਦਾਦ ਆਪਣੇ ਸਾਥੀਆਂ ਨੂੰ ਕਹਿੰਦਾ, ਜਿਵੇਂ ਤੁਸੀਂ ਆਪਣੀ ਗੁਮਨਾਮੀ ਜਾਂ ਬਦਨਾਮੀ ਲੁਕੋ ਕੇ ਰੱਖਦੇ ਹੋ, ਉਵੇਂ ਹੀ ਪ੍ਰਸ਼ੰਸਾ ਲੁਕੋ ਕੇ ਰੱਖੋ, ਵੀ ਤਾਂ ਪਤਾ ਨਾ ਲੱਗੇ ਵੀ ਕੀ ਹੋ ਰਿਹਾ।
ਹੂੰ ਹੂੰ ਹੂੰ
ਗੁਮਨਾਮ ਕੋਈ ਵੀ ਆਪਣੇ ਤੋਂ ਗਲਤੀ ਹੋ ਜਾਂਦੀ, ਆਪਾਂ ਛੁਪਾਉਂਦੇ ਹਾਂ ਨਾ ਉਹਨੂੰ, ਵੀ ਐਵੇਂ ਜੇ ਵਾਹ ਵਾਹ ਵੀ ਹੋ ਰਹੀ ਆ ਉਹਨੂੰ ਵੀ ਛੁਪਾ ਕੇ ਰੱਖੋ, ਲੁਕਾ ਕੇ ਰੱਖੋ।
ਹੂੰ ਹੂੰ
ਹੁਣ ਤੁਸੀਂ ਵੇਖੋ, ਹਰ ਇੱਕ ਚੀਜ਼ ਕੋਈ ਦਾਨ ਵੀ ਦਿੱਤਾ ਜਾਂਦਾ ਤਾਂ ਤਸਵੀਰ ਖਿੱਚੀ ਜਾਂਦੀ ਉਹਦੀ ਅਪਲੋਡ ਕਰਨ ਲਈ, ਅਤੇ ਇਹ ਅੰਦਾਜ਼ਾ ਲਗਾਉਣਾ ਔਖਾ ਹੋ ਜਾਂਦਾ ਕਿ ਤਸਵੀਰ ਖਿੱਚਣ ਲਈ ਦਾਨ ਦਿੱਤਾ ਜਾ ਰਿਹਾ ਜਾਂ ਦਾਨ ਦੇਣ ਲਈ ਤਸਵੀਰ ਖਿੱਚੀ ਜਾ ਰਹੀ ਹੈ।
ਬਿਲਕੁਲ ਬਿਲਕੁਲ। ਹੂੰ
ਨੁਮਾਇਸ਼ ਹੋ ਗਈ ਜਿਹੜੀ ਆਪਾਂ ਪਹਿਲਾਂ ਗੱਲ ਕਰੀ ਹਰ ਇੱਕ ਚੀਜ਼ ਦੀ।
ਹੂੰ ਜੀਓ ਹੀ ਨਹੀਂ ਕਰਦਾ ਮੈਨੂੰ ਲੱਗਦਾ ਵੀ ਉਦੋਂ ਉਦੋਂ ਹੁੰਦਾ ਵੀ ਉਹ ਇਹਨਾਂ ਵਾਸਤੇ ਥੋੜ੍ਹੀ ਕਰ ਰਹੇ ਆ, ਤੇ ਆਪਣੇ ਲਈ ਹੈ ਤੇ ਉਹਦੇ ਲਈ ਹੈ, ਉਹਨੂੰ ਪਤਾ ਲੱਗ ਗਿਆ ਬਸ ਬਹੁਤ ਹੈ।
ਹੂੰ ਹੂੰ ਬੇਸ਼ੱਕ ਬੇਸ਼ੱਕ।
ਹੂੰ
ਹੈ ਉਹਨੇ ਇੱਕ ਸਾਖੀ ਆਪਣੇ ਹਜ਼ਰਤ ਹੁਸੈਨ ਦੀ, ਜਦੋਂ ਉਹਨਾਂ ਦੀ ਸ਼ਹਾਦਤ ਹੋਈ ਤਾਂ ਉਹਨਾਂ ਦੇ ਜਦੋਂ ਇਸ਼ਨਾਨ ਕਰਵਾਉਂਦੇ, ਗੁਸਲ ਕਰਵਾਉਂਦੇ ਆ, ਉਹਨਾਂ ਦੇ ਜਿਸਮ ਤੋਂ ਜਦੋਂ ਕੁਰਤਾ ਉਤਾਰਿਆ ਗਿਆ ਉਹਨਾਂ ਦਾ, ਉਹਨਾਂ ਦੀ ਪਿੱਠ 'ਤੇ ਨਿਸ਼ਾਨ ਸੀਗੇ।
ਜੀ।
ਤਾਂ ਉਦੋਂ ਉਹਨਾਂ ਦੇ ਬਾਲ ਕੋਲ ਖੜ੍ਹੇ ਸੀਗੇ ਜ਼ੈਨੁਲ ਆਬਦੀਨ, ਉਹਨਾਂ ਨੂੰ ਪੁੱਛਿਆ, ਕਹਿੰਦੇ ਵੀ ਇਹ ਤਾਂ ਸ਼ਹਿਜ਼ਾਦੇ ਨੇ, ਇਹਨਾਂ ਦੇ ਪਿੱਠ 'ਤੇ ਨਿਸ਼ਾਨ ਕਿਸ ਚੀਜ਼ ਦੇ ਨੇ?
ਹੂੰ
ਉਹ ਕਹਿੰਦੇ ਵੀ ਇਹ ਉਹਨਾਂ ਬੋਰੀਆਂ ਦੇ ਨਿਸ਼ਾਨ ਨੇ ਜੋ ਮੇਰੇ ਵਾਲਿਦ ਸਾਹਿਬ ਯਤੀਮਾਂ ਦੇ ਘਰ 'ਚ ਰਾਤ ਦੇ ਹਨੇਰੇ 'ਚ ਸਿੱਟ ਕੇ ਆਉਂਦੇ ਸੀ।
ਵਾਹ।
ਅਤੇ ਉਹਨਾਂ ਦੀ ਇੰਤਕਾਲ ਤੋਂ ਬਾਅਦ, ਸ਼ਹੀਦੀ ਤੋਂ ਬਾਅਦ ਪਤਾ ਲੱਗਿਆ ਕਿ ਬਹੁਤੇ ਘਰ ਤਾਂ ਅਜਿਹੇ ਸੀ ਜਿਹਨਾਂ ਦਾ ਗੁਜ਼ਾਰਾ ਹੀ ਉਹਨਾਂ ਕਰਕੇ ਚੱਲਦਾ ਸੀ।
ਹੂੰ ਹੂੰ
ਦੇਖੋ ਤੁਸੀਂ, ਛੁਪਾਇਆ ਜਾ ਰਿਹਾ ਸਾਰਾ ਕੁਛ ਉੱਥੇ।
ਹੂੰ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਵੀ ਕਦੇ ਤੁਹਾਨੂੰ ਇੱਦਾਂ, ਇਹ ਮੇਰਾ ਨਿੱਜੀ ਸਵਾਲ ਹੈ, ਕਦੇ ਤੁਹਾਨੂੰ ਐਂ ਮਹਿਸੂਸ ਹੋਇਆ ਵੀ ਤੁਸੀਂ ਫਰਜ਼ ਕਰੋ ਹਫ਼ਤੇ ਦੇ 7 ਦਿਨਾਂ 'ਚੋਂ 4 ਦਿਨ ਲੋਕਾਂ 'ਚ ਘਿਰੇ ਹੋ, ਉੱਠੇ ਹੋ, ਬੈਠੇ ਹੋ, ਉਹ ਉਹਨਾਂ ਦੀ ਤੁਸੀਂ ਇੱਕ ਤਰੀਕੇ ਨਾਲ ਊਰਜਾ ਲਿੱਤੀ ਹੈ, ਐਨਰਜੀ ਤੁਹਾਡੇ 'ਚ ਆਈ ਹੈ, ਅਤੇ 2 ਦਿਨ ਫਿਰ ਤੁਹਾਨੂੰ ਇਕਾਂਤ ਮਹਿਸੂਸ, ਇੱਕ ਖਿੱਚ ਪਈ ਹੈ ਵੀ ਮੈਂ ਇਕਾਂਤ 'ਚ ਰਵਾਂ, ਵੀ ਮੈਂ ਆਪਦਾ ਇਕੱਲਿਆਂ ਨੂੰ ਰਵਾਂ, ਇਕੱਲਿਆਂ 'ਚ ਰਵਾਂ ਕਿ ਮੇਰੇ 'ਤੇ ਦੂਜੀਆਂ ਐਨਰਜੀਜ਼ ਪ੍ਰਭਾਵ ਪਾ ਰਹੀਆਂ ਨੇ, ਮੈਂ ਥੋੜ੍ਹਾ ਆਪਣੇ ਅੰਦਰ ਜਾਣਾ ਚਾਹੁੰਦਾ, ਮੈਂ ਵੇਖਣਾ ਚਾਹੁੰਦਾ, ਕਿਉਂਕਿ ਮੇਰੇ ਨਾਲ ਐਵੇਂ ਹੁੰਦਾ, ਪਰ ਮੈਂ ਵਾਹਿਗੁਰੂ ਮਿਹਰ ਕਰਨ, ਮੈਂ ਇਸ ਮੁਕਾਮ 'ਤੇ ਪਹੁੰਚਣਾ ਚਾਹੁੰਦੀ ਹਾਂ ਕਿ ਮੇਰਾ ਆਪਣਾ ਔਰਾ ਇੰਨਾ ਸਟਰੋਂਗ ਹੋ ਜਾਏ ਕਿ ਮੈਨੂੰ ਕੋਈ ਵੀ ਐਨਰਜੀ ਪ੍ਰਭਾਵ ਨਾ ਪਾਵੇ, ਮੈਂ ਅਤੇ ਮੇਰੀ ਐਨਰਜੀ ਆਪਸ 'ਚ ਰਹੀਏ ਇੱਕਮਿਕ ਹੋ ਕੇ।
ਹੂੰ ਹੂੰ ਹੂੰ
ਪਰ ਹਾਲੇ ਮੈਂ ਬਹੁਤ ਬਹੁਤ ਸ਼ੁਰੂਆਤੀ ਤਲ 'ਤੇ ਹਾਂ, ਮੈਨੂੰ ਨਹੀਂ ਲੱਗਦਾ ਮੈਂ ਇੰਨੀ ਛੇਤੀ ਉੱਥੇ ਪਹੁੰਚਾਂਗੀ।
ਬਿਲਕੁਲ।
ਪਰ ਕੀ ਤੁਹਾਡੇ ਨਾਲ ਕਦੇ ਇੱਦਾਂ ਹੋਇਆ ਵੀ ਤੁਸੀਂ ਲੋਕਾਂ ਦੀ ਐਨਰਜੀਜ਼ ਨੂੰ ਬਹੁਤ ਛੇਤੀ ਲੈ ਲਿਆ ਹੋਵੇ?
ਹਾਂਜੀ ਹਾਂਜੀ, ਕਿਉਂਕਿ ਪੋਜ਼ੀਟਿਵ ਵੀ ਆ ਚਾਹੇ ਨੈਗੇਟਿਵ ਵੀ, ਉਹ ਅਸਰ ਕਰਦੀਆਂ ਨੇ ਆਪਾਂ ਨੇ। ਅਤੇ ਕੋਈ ਆਪਾਂ ਨੇ ਸਾਊਂਡ ਵੀ ਸੁਣਿਆ, ਗੱਲਬਾਤ ਬਹੁਤ, ਗੁਫ਼ਤਗੂ ਤਾਂ ਵੱਡੀ ਗੱਲ ਹੈ। ਕੋਈ ਇੱਕ ਸਾਊਂਡ ਹੈ, ਇੱਕ ਧੁਨੀ ਆ ਜਿਹੜੀ, ਉਹ ਵੀ ਆਪਣੇ 'ਤੇ ਅਸਰ ਕਰ ਜਾਂਦੀ ਆ, ਬਹੁਤ ਟਾਈਮ ਤੱਕ ਰੱਖਦੀ ਆ, ਕਿਉਂਕਿ ਅਚੇਤ ਮਨ 'ਚ ਪਈ ਰਹਿੰਦੀ ਆ ਉਹ।
ਹੂੰ ਹੂੰ
ਇੱਕ ਜਿਵੇਂ ਬਾਬਾ ਵਾਰਿਸ ਕਹਿੰਦੇ, ਆਵੇ ਮਹਿਕ ਉਹਨਾਂ ਦੇ ਲੀੜਿਆਂ 'ਚੋਂ ਜਿਹੜੇ ਮਜਲਿਸੀ ਹੋਣ ਅਤਾਰ ਦੇ ਨੇ।
ਹੂੰ
ਜੇ ਤੁਸੀਂ ਖੁਸ਼ਬੂ ਵੇਚਣ ਵਾਲੇ ਦੀ, ਇਤਰ ਵੇਚਣ ਵਾਲੇ ਦੀ ਸੰਗਤ ਕਰਦੇ ਹੋ, ਤਾਂ ਤੁਹਾਡੇ ਕੱਪੜਿਆਂ 'ਚੋਂ, ਲੀੜਿਆਂ 'ਚੋਂ ਵੀ ਮਹਿਕ ਆਉਣੀ ਸ਼ੁਰੂ ਹੋ ਜਾਂਦੀ ਆ।
ਹੂੰ ਹੂੰ
ਐਵੇਂ ਇੱਦਾਂ ਜਿਵੇਂ ਦੀ ਸੰਗਤ ਹੋਊਗੀ, ਉਹਦਾ ਅਸਰ ਲੈ ਕੇ ਆਓਗੇ ਤੁਸੀਂ, ਵਾਪਸ ਪਰਤੋਗੇ ਲੈ ਕੇ।
ਹੂੰ
ਇਕਾਂਤ 'ਚ ਰਹਿਣਾ ਇਹ ਆ ਕਿ ਇਕਾਂਤ 'ਚੋਂ ਹੀ ਸਾਰੀਆਂ ਚੀਜ਼ਾਂ ਨਿਕਲਦੀਆਂ ਨੇ। ਆਪਾਂ ਤਾਂ ਲਿਖਣ ਪੜ੍ਹਨ ਵਾਲੇ ਹਾਂ, ਤਾਂ ਹੋਰ ਥੋੜ੍ਹੀ ਸਪੇਸ ਚਾਹੀਦੀ ਆਪਾਂ ਨੂੰ।
ਹੂੰ ਹੂੰ। ਤੇ ਤੁਹਾਡੇ ਲੋਕ, ਮਤਲਬ ਤੁਹਾਡੇ ਆਲੇ ਦੁਆਲੇ ਦੋਸਤ ਜਾਂ ਘਰ ਰਿਸ਼ਤੇਦਾਰ ਤੁਹਾਡੀ ਇਕਾਂਤ ਨੂੰ ਸਮਝਦੇ ਨੇ? ਮਤਲਬ ਮੇਰੇ ਤਾਂ ਹਰਜ ਕਰਦੇ ਨੇ ਵੀ ਕੀ ਆਪਣੇ 'ਚ ਰਹਿੰਦੀ ਹੈ, ਇਕੱਲੀ ਰਹਿੰਦੀ ਹੈ, ਵੀ ਫਿਰ ਕੀ ਹੋ ਗਿਆ।
ਹੂੰ। ਹਾਂਜੀ ਹਾਂਜੀ।
ਸਾਡੇ ਇੱਥੇ ਵੈਸੇ ਵੀ ਪੰਜਾਬੀਆਂ 'ਚ ਸਪੇਸ ਦਾ ਕਨਸੈਪਟ ਹੈ ਨਹੀਂ ਵੀ ਸਪੇਸ ਚਾਹੀਦੀ ਹੈ।
ਬਿਲਕੁਲ, ਬੇਸ਼ੱਕ ਬੇਸ਼ੱਕ। ਇਹ ਹੁੰਦਾ ਹੈ ਕਿ ਚਲੋ ਘਰ ਦੇ ਤਾਂ ਹੁਣ ਸਮਝਦੇ ਆ, ਪਰ ਬਾਹਰਲੇ ਨਹੀਂ ਸਮਝਦੇ ਹੁੰਦੇ ਉਵੇਂ, ਕਿਉਂਕਿ ਉਹ ਤਾਂ ਮੈਨੂੰ ਲੱਗਦਾ ਕਵੀ ਇੱਕ ਜਿਹੜਾ ਆਮ ਇਨਸਾਨ ਆ ਨੋਰਮਲ, ਉਹ ਸਿਰਫ ਇੱਕ ਜ਼ਿੰਦਗੀ ਜਿਉ ਰਿਹਾ, ਉਹਦੇ ਲਈ ਉਹੀ ਆ, ਵਾਸਤਵਿਕਤਾ ਵੀ ਉਹੀ ਆ, ਸਾਰਾ ਕੁਛ ਉਹੀ ਆ ਉਹਦੇ ਲਈ।
ਹੂੰ ਉਹੀ ਹੂੰ
ਪਰ ਜੋ ਇੱਕ ਪੋਇਟ ਆ ਜਾਂ ਜੋ ਕ੍ਰੀਏਟਿਵ ਆ, ਉਹ ਦੋ ਜ਼ਿੰਦਗੀਆਂ ਜਿਉ ਰਿਹਾ, ਇੱਕ ਹਕੀਕਤ ਦੀ, ਇੱਕ ਤਸੱਵਰ ਦੀ, ਕਲਪਨਾ ਦੀ, ਜਿਹੜੀ ਉਹਦੀ ਆਪਣੀ ਉਹ ਜ਼ਿੰਦਗੀ ਆ, ਜਿਹੜੀ ਆਮ ਸਾਰੇ ਵਰਤਾਰਿਆਂ ਤੋਂ ਪਰੇ ਆ, ਜਿੱਥੇ ਸਪੇਸ ਹੈ, ਇੱਕ ਟਿਕਾਅ ਹੈ ਉੱਥੇ ਤਾਂ ਉੱਥੇ ਤੁਸੀਂ ਤਾਂ ਹੀ ਕੁਝ ਕੱਢ ਕੇ ਲਿਆਓਗੇ ਉਹ 'ਚੋਂ ਜਦੋਂ ਤੁਸੀਂ ਆਪਣੇ ਆਪ ਨਾਲ ਸਮਾਂ ਬਿਤਾਓਗੇ।
ਹੂੰ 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 ਹੂੰ। ਬਿਲਕੁਲ ਬਿਲਕੁਲ।
ਇਹ ਚੀਜ਼ ਜ਼ਰੂਰੀ ਹੈ।
ਮੇਰੇ
ਪਰ ਹੁਣ ਇਹ ਹੁੰਦਾ, ਐਵੇਂ ਜਿਹਾ ਲੱਗਦਾ ਮੈਨੂੰ ਕਿ ਆਪਾਂ ਜਦੋਂ ਪ੍ਰੈਕਟਿਸ ਜ਼ਿਆਦਾ ਹੋ ਜਾਂਦੀ ਆ, ਫਿਰ ਆਪਾਂ ਬੈਲੈਂਸ ਬਣਾ ਲੈਂਦੇ ਹਾਂ, ਮੇਨਟੇਨ ਕਰ ਲੈਂਦੇ ਹਾਂ ਉਹਨੂੰ।
ਹੂੰ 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 ਹੂੰ। ਤੁਸੀਂ ਪਹੁੰਚ ਗਏ ਉੱਥੇ, ਸ਼ਾਇਦ ਮੈਂ ਨਹੀਂ ਪਹੁੰਚੀ। ਮੈਨੂੰ ਤੇ ਹਾਲੇ ਵੀ ਮੇਰੇ ਮਦਰ ਮੈਨੂੰ ਹੁਣ ਕਹਿੰਦੇ ਨੇ ਵੀ ਮੈਨੂੰ 26 ਸਾਲ ਦੀ ਉਮਰ 'ਚ ਜਾ ਕੇ ਸਮਝ ਆਈ ਹੈ ਵੀ ਤੂੰ ਹੈ ਕੀ ਚੀਜ਼। ਮੈਨੂੰ 26 ਸਾਲ ਤੇਰੀ ਸਮਝ ਹੀ ਨਹੀਂ ਲੱਗੀ ਵੀ ਤੂੰ ਕੀ ਕਰਦੀ ਹੈ।
ਹੂੰ।
ਕਦੇ ਕਦਾਈ ਤਾਂ ਤੂੰ ਬਹੁਤ ਸਾਡੇ 'ਚ ਘੁਲ ਮਿਲ ਜਾਏਂਗੀ, ਫਿਰ ਉੱਠ ਕੇ ਇੱਕਦਮ ਅੰਦਰ ਚਲ ਜਾਏਂਗੀ ਤੇ ਕਹੇਂਗੀ ਵੀ ਮੈਨੂੰ ਇਕੱਲਾ ਛੱਡ ਦਿਓ, ਹੈ ਨਾ।
ਹਾਂਜੀ ਹਾਂਜੀ। ਹੂੰ।
ਥੋੜ੍ਹਾ ਮੇਰਾ ਸੁਭਾਅ ਇਹੋ ਜਿਹਾ।
ਬਿਲਕੁਲ। ਇਹਦੇ 'ਚ ਆਪਾਂ ਇੱਕ ਚੀਜ਼ ਹੋਰ ਐਡ ਕਰਦੇ ਹਾਂ। ਦੇਖੋ ਤੁਸੀਂ ਕਿਤੇ ਆਪਾਂ ਸੋਗ ਵਾਲੀ ਜਗ੍ਹਾ 'ਤੇ ਗਏ ਹਾਂ, ਹੋ ਸਕਦਾ ਕਿ ਉੱਥੇ ਵੀਰ ਰਸ ਦੀ ਜਾਂ ਰੋਮਾਂਸਵਾਦੀ ਕਵਿਤਾ ਆ ਜਾਵੇ ਤੁਹਾਨੂੰ।
ਹੂੰ
ਇਹ ਸਿਚੁਏਸ਼ਨਾਂ 'ਤੇ ਵੀ ਐਵੇਂ ਉਹ ਨਹੀਂ ਰੱਖਦੀ ਹੈਗੀ, ਨਿਰਭਰ ਹੈਗੀ।
ਹੂੰ ਹੂੰ
ਕਵਿਤਾ ਨੇ ਤਾਂ ਨਾ ਸਥਾਨ ਦੇਖਣਾ ਨਾ ਸਿਚੁਏਸ਼ਨ,
ਹੂੰ।
ਇਹ ਚੀਜ਼ ਵੀ ਹੈ।
ਇੱਕ ਮੈਨੂੰ ਇਹ ਵੀ ਗੱਲ ਬਹੁਤ ਚੰਗੀ ਲੱਗ ਰਹੀ ਹੈ ਆਪਣੇ ਸੁਭਾਅ 'ਚ ਜੋ ਮੇਰੇ ਚੇਂਜ ਆ ਰਹੇ ਨੇ, ਕਿਉਂਕਿ ਮੈਂ ਲਿਆਉਣਾ ਚਾਹੁੰਦੀ ਹਾਂ ਆਪਦੇ ਨੇਚਰ 'ਚ ਚੇਂਜਸ। ਮੈਨੂੰ ਪਤਾ ਕਿ ਮੇਰੇ ਹਾਲੇ 'ਚ ਬਹੁਤ ਬਦਲਾਵ ਦੀ ਜ਼ਰੂਰਤ ਹੈ ਅਤੇ ਕੁਛ ਹੁੰਦਾ ਵੀ ਨਹੀਂ ਹੁੰਦਾ ਖਾਸ ਕਰਕੇ, ਆਏ ਨਹੀਂ ਵੀ ਤੁਹਾਡੀ ਜ਼ਿੰਦਗੀ 'ਚ ਕੁਛ ਟ੍ਰੈਜਡੀ ਹੋ ਰਹੀ ਹੈ ਜਾਂ ਕੁਛ ਬੁਰਾ ਵਾਪਰ ਰਿਹਾ ਜਾਂ ਕੁਛ। ਪਹਿਲਾਂ ਤਾਂ ਚੰਗੇ ਬੁਰੇ ਤੋਂ ਅਸੀਂ ਆਪਣੇ ਆਪ ਨੂੰ ਵਾਂਝੇ ਕਰੀਏ, ਅੱਡ ਕਰੀਏ। ਵੀ ਮੈਨੂੰ ਲੱਗਦਾ ਕਿ ਅਸੀਂ ਬੁਰੇ ਨੂੰ ਬੁਰਾ ਕਹਿਣਾ ਬੰਦ ਕਰੀਏ, ਉਹਨੂੰ ਵੀ ਚੰਗਾ ਕਹਿਣਾ ਸ਼ੁਰੂ ਕਰੀਏ, ਤਾਂ ਸ਼ਾਇਦ ਸਾਡੀ ਉਹਨੂੰ ਵੇਖਣ ਦੀ ਦਿਸ਼ਾ ਬਦਲੇਗੀ।
ਹਾਂਜੀ। ਹੂੰ। ਬਿਲਕੁਲ।
ਪਰ ਜੇ ਅਸੀਂ ਨੋਰਮਲ ਮਟੀਰੀਅਲ ਵਰਲਡ ਵਿੱਚ ਜੇ ਬੁਰੇ ਚੰਗੇ ਨੂੰ ਕਹੀਏ ਤਾਂ ਕੁਝ ਐਸਾ ਬੁਰਾ ਵਾਪਰ ਵੀ ਨਹੀਂ ਰਿਹਾ ਹੁੰਦਾ। ਪਰ ਜੇ ਮੈਂ ਕਦੀ ਬੈਠੀ ਹਾਂ ਆਰਾਮ ਨਾਲ, ਮੈਡੀਟੇਸ਼ਨ ਕਹਿ ਲਓ ਵੀ ਜੇ ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਮੈਂ ਧਿਆਨ ਲਾਵਾਂ, ਪਹਿਲਾਂ 10 ਮਿੰਟ ਠੀਕ ਹੈ ਅਤੇ 11ਵੇਂ ਮਿੰਟ 'ਤੇ ਮੈਨੂੰ ਨਹੀਂ ਸਮਝ ਆਉਂਦੀ ਕਿਉਂ, ਪਰ ਮੈਂ ਰੋਣਾ ਸ਼ੁਰੂ ਕਰ ਦਿੰਦੀ ਹਾਂ। ਮਤਲਬ ਮੈਨੂੰ ਬਹੁਤ ਜ਼ਿਆਦਾ ਰੋਣਾ ਆਉਂਦਾ ਅਤੇ ਉਹ ਰੋ ਕੇ ਉੱਠ ਕੇ ਉੱਠਦੀ ਹਾਂ ਜਦੋਂ, ਮੈਨੂੰ ਇੰਨਾ ਚੰਗਾ ਲੱਗਦਾ, ਮੈਨੂੰ ਲੱਗਦਾ ਵੀ ਜਿਵੇਂ ਮੇਰਾ ਕੋਈ ਭਾਰ ਮੇਰੇ ਸਰੀਰ ਨੇ ਜੋ ਬਹੁਤ ਸਮੇਂ ਦਾ ਢੋਇਆ ਹੋਇਆ ਸੀਗਾ, ਉਹ ਹੁਣ ਰਿਲੀਜ਼ ਹੋ ਗਿਆ।
ਹੂੰ।
ਜੇ ਸਾਈਕੋਲੋਜੀ ਦੀ ਭਾਸ਼ਾ 'ਚ ਵੇਖੀਏ, ਉਹ ਕਹਿੰਦੇ ਨੇ your body holds the trauma, ਤੁਹਾਡੀ ਬਾਡੀ ਟਰਾਮਾ ਹੋਲਡ ਕਰਕੇ ਰੱਖਦੀ ਹੈ, ਉਹ ਟਰਾਮਾ ਰਿਲੀਜ਼ ਹੋ ਰਿਹਾ ਹੁੰਦਾ ਇੱਕ ਹਿਸਾਬ ਦਾ।
ਹੂੰ। ਬਿਲਕੁਲ ਬਿਲਕੁਲ, ਬੇਸ਼ੱਕ। ਇੱਕ ਤਾਂ ਇਹਦਾ ਇਹ ਕਾਰਨ ਆ ਕਿ ਆਪਾਂ ਸਰਬਉੱਚ ਦੇ ਸਾਹਮਣੇ ਹੁੰਦੇ ਹਾਂ, ਜੋ ਬਾਦਸ਼ਾਹਾਂ ਦਾ ਬਾਦਸ਼ਾਹ ਹੈ ਉਹਦੇ ਸਾਹਮਣੇ ਹੁੰਦੇ ਹਾਂ ਆਪਾਂ।
ਹੂੰ
ਜਦੋਂ ਉਹਦੇ ਸਾਹਮਣੇ ਅੱਖਾਂ 'ਚੋਂ ਹੰਝੂ ਆਉਂਦਾ ਤਾਂ ਉਹ ਖਾਲੀ ਕਰ ਦਿੰਦਾ ਤੁਹਾਨੂੰ, ਬਿਲਕੁਲ ਖਾਲੀ ਕਰਕੇ ਜਾਂਦਾ।
ਹੂੰ ਓ ਵਾਓ। ਹੂੰ
ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਕਹਿੰਦੇ ਆ ਕਿ ਉਹ ਹੰਝੂ ਜੋ ਉਹਦੀ ਯਾਦ 'ਚ ਅੱਖਾਂ ਵਿੱਚੋਂ ਡਿੱਗਦਾ ਹੈ, ਸ਼ਹੀਦ ਦੇ ਖੂਨ ਤੋਂ ਹੀ ਪਵਿੱਤਰ ਹੈ।
ਹੂੰ
ਤੁਸੀਂ ਦੇਖੋ ਹੰਝੂ ਦੀ ਕੀਮਤ ਇੰਨੀ ਹੈ,
ਹੂੰ
ਤੁਹਾਡੇ ਅਗਲੇ ਪਿਛਲੇ ਸਾਰੇ ਪਾਪ ਵੀ ਨੇ ਉਹ ਵੀ ਧੋਤੇ ਜਾਂਦੇ ਆ। ਹਜ਼ੂਰ ਕਹਿੰਦੇ ਜੇ ਤੁਸੀਂ ਹੰਝੂ ਉਹਦੀ ਯਾਦ 'ਚ ਡਿੱਗਦਾ ਤੁਹਾਡੀਆਂ ਅੱਖਾਂ 'ਚੋਂ।
ਹੂੰ
ਇਨਸਾਨ ਮੂਹਰੇ ਤੁਸੀਂ ਰੋਂਦੇ ਹੋ ਤਾਂ ਕਿਉਂਕਿ ਇੱਕ ਮਟੀਰੀਅਲਿਜ਼ਮ ਪਦਾਰਥਵਾਦੀ ਦੌਰ ਆ, ਉੱਥੇ ਨਹੀਂ ਉਹ ਚੀਜ਼ਾਂ ਦੀ ਅਹਿਮੀਅਤ ਹੋਣੀ, ਪਰ ਜਦੋਂ ਹੰਝੂ ਉਹਦੀ ਯਾਦ 'ਚ ਗਿਰਦਾ, ਉਹਦੇ ਸਾਹਮਣੇ ਗਿਰਦਾ, ਬਿਲਕੁਲ ਖਾਲੀ ਕਰਕੇ ਜਾਂਦਾ ਆਪਾਂ ਨੂੰ ਉਹ।
ਹੂੰ। ਪਰ ਅਸੀਂ ਅੱਜ ਕੱਲ੍ਹ ਦੇ ਜ਼ਮਾਨੇ 'ਚ ਵੇਖੀਏ ਜਾਂ ਅਸੀਂ ਅੱਜ ਕੱਲ੍ਹ ਦੇ ਯੁੱਗ 'ਚ ਵੇਖੀਏ, ਮੈਂ ਆਪਣੇ ਹਾਣਦਿਆਂ ਨੂੰ ਹੀ ਇੰਨਾ ਉਹਨਾਂ, ਮਤਲਬ ਉਹ ਕੁਛ ਅੰਦਰ ਉਹਨਾਂ ਦੇ ਕੁਛ ਚੱਲ ਰਿਹਾ, ਅੰਦਰ ਕੁਛ ਹੋਰ ਇਮੋਸ਼ਨ ਹੈ ਅੰਦਰ, ਕਿਉਂਕਿ ਅਸੀਂ ਇਨਸਾਨ ਜੇ ਵੇਖੀ ਜਾਈਏ ਇੱਕੋ ਤਲ 'ਤੇ ਹਾਂ ਅੰਦਰੋਂ ਸਾਰੇ ਬਰਾਬਰ ਆ ਅਸੀਂ, ਸਾਡੇ 'ਚ ਉਹੀ ਇਮੋਸ਼ਨ ਹੈ, ਉਹੀ ਫੀਲਿੰਗ ਹੈ, ਉਹੀ ਸਾਡੀਆਂ ਲੋੜਾਂ ਨੇ, ਉਹੀ ਨੀਡਸ ਹੈ ਅਤੇ ਉਹੀ ਸਾਡਾ ਰਸਮੀ ਸੁਭਾਅ ਹੈ, ਹੈ ਨਾ।
ਹੂੰ। ਹੂੰ।
ਪਰ ਉੱਪਰੋਂ ਅਸੀਂ ਚੂਜ਼ ਕਰਦੇ ਹਾਂ ਵੀ ਅਸੀਂ ਇਹ ਨੇਚਰ ਰੱਖਣੀ ਹੈ, ਇਹ ਚੀਜ਼ ਨੇਚਰ ਰੱਖਣੀ ਹੈ।
ਬਿਲਕੁਲ। ਹੂੰ।
ਪਰ ਮੈਂ ਐਸੇ ਬਹੁਤ ਲੋਕ ਵੇਖਦੀ ਹਾਂ ਜੋ ਅੰਦਰੋਂ ਕੁਛ ਹੋਰ ਮਹਿਸੂਸ ਕਰ ਰਹੇ ਨੇ, ਬਟ ਸਡਨਲੀ ਉਹ ਆਪਣੇ ਆਪ ਨੂੰ ਰੋਕ ਲੈਂਦੇ ਨੇ ਕਿ ਮੈਂ ਇਹ ਇਮੋਸ਼ਨ ਐਕਸਪ੍ਰੈਸ ਨਹੀਂ ਕਰਨਾ। ਅਸੀਂ ਰੋਣ ਤੋਂ ਵੀ ਪਰਹੇਜ਼ ਕਰਦੇ ਹਾਂ, ਆਪਣੇ ਪਿਆਰਿਆਂ ਨਾਲ ਬਹਿ ਕੇ ਵੀ ਸਾਨੂੰ ਰੋਣ ਤੋਂ ਇੰਨਾ ਉਹ ਹੁੰਦਾ ਵੀ ਆਪਾਂ ਇਹਦੇ ਨਾਲ ਵੀ ਨਹੀਂ ਰੋ ਸਕਦੇ।
ਹੂੰ। ਬਿਲਕੁਲ। ਮੈਨੂੰ ਕੁਝ ਦਿਨ ਪਹਿਲਾਂ ਇੱਕ ਦੋਸਤ ਕਹਿੰਦਾ ਸੀਗਾ ਨਾ, ਮੈਨੂੰ ਇਹ ਨਹੀਂ ਯਾਦ ਮੈਂ ਕਿੰਨਾ ਟਾਈਮ ਹੋ ਗਿਆ ਮੈਨੂੰ ਅੱਖਾਂ 'ਚੋਂ ਹੰਝੂ ਗਿਆ ਹੋਏ ਮੇਰੇ। ਅਤੇ ਉਹ ਚੀਜ਼ਾਂ ਫਿਰ ਹਾਵੀ ਹੁੰਦੀਆਂ ਨੇ ਨਾ ਅੰਦਰ, ਉਹ ਤਾਂ ਬਣੀ ਜਾਣੀਆਂ ਨੇ।
ਹਾਂ, ਬਿਲਕੁਲ।
ਹਰ ਇੱਕ ਸਦਮੇ ਤਾਂ ਵਾਪਰਦੇ ਆ ਜ਼ਿੰਦਗੀ 'ਚ, ਘਟਨਾਵਾਂ ਤਾਂ ਵਾਪਰਦੀਆਂ ਨੇ, ਪਰ ਉਹ ਜਦੋਂ ਇੱਕ ਰੂਪ ਲੈ ਕੇ ਨਹੀਂ ਬਾਹਰ ਆਉਂਦੀਆਂ, ਫਿਰ ਉਹ ਅੰਦਰ ਹੀ ਅੰਦਰ ਐਂਗਜ਼ਾਇਟੀ ਜਾਂ ਡਿਪਰੈਸ਼ਨ ਦਾ ਰੂਪ ਲੈਂਦੀਆਂ ਨੇ।
ਹੂੰ ਹੂੰ।